ਆਜੋ ਅੱਜ ਮੈਂ ਤੁਹਾਨੂੰ ਦੱਸਦਾ ਤੁਸੀਂ ਆਪਣਾ ਘਰ ਫ੍ਰੀ 'ਚ ਕਿਵੇਂ ਬਣਾ ਸਕਦੇ ਹੋ। ਦੇਖੋ ਯਾਰ, ਫ੍ਰੀ 'ਚ ਤਾਂ ਨਹੀਂ ਬਣ ਸਕਦਾ, ਤੁਹਾਨੂੰ ਵੀ ਪਤਾ ਹੀ ਆ, ਪਰ ਹਾਂ ਇੰਨਾ ਕੁ ਹੈਗਾ ਵੀ ਸਸਤਾ ਬਣ ਸਕਦਾ।
ਯਾਰ ਪਾਗਲ ਹੈ ਯਾਰ, ਇਹਨੂੰ ਬਲੌਕ ਕਰ ਯਾਰ ਇਹਨੂੰ।
ਮੈਂ ਤੁਹਾਨੂੰ ਕੁਛ ਇੱਦਾਂ ਦੇ ਪੁਆਇੰਟ ਦੱਸੂੰਗਾ ਜਿਹਦੇ ਨਾਲ ਤੁਸੀਂ ਆਪਣੇ ਘਰ ਬਣਾਉਣ ਦਾ ਖਰਚਾ 4-5 ਲੱਖ ਰੁਪਈਆ ਘੱਟ ਕਰ ਸਕਦੇ ਹੋ। ਲੋਕ ਕਿਹੜੀਆਂ-ਕਿਹੜੀਆਂ ਗਲਤੀਆਂ ਕਰਦੇ ਆ ਆਪਦਾ ਘਰ ਪਾਉਣ ਦੇ ਟਾਈਮ, ਕਿਉਂ ਸਾਨੂੰ ਘਰਾਂ ਦੀਆਂ ਨੀਹਾਂ 'ਚ ਇੱਟਾਂ ਨਹੀਂ ਵਰਤਣੀਆਂ ਚਾਹੀਦੀਆਂ, ਘਰ ਬਣਾਉਣ ਲਈ ਕਿਹੜਾ ਸੀਮੈਂਟ ਬੈਸਟ ਹੁੰਦਾ, ਕਿਹੜਾ ਠੇਕੇਦਾਰ ਚੂਜ਼ ਕਰਨਾ ਚਾਹੀਦਾ ਅਤੇ ਘਰ ਦੀ ਡੈਕੋਰੇਸ਼ਨ ਕਿਵੇਂ ਦੀ ਕਰਨੀ ਚਾਹੀਦੀ ਆ। ਇਹ ਸਾਰਾ ਕੁਝ ਜਾਣਨ ਲਈ ਆਹ ਵਾਲੀ ਵੀਡੀਓ ਨੂੰ ਐਂਡ ਤੱਕ ਦੇਖਿਓ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ? ਬਸ ਵਧੀਆ ਹੀ ਚਾਹੀਦੇ ਹੋ। ਜੇ ਤੁਸੀਂ ਆਪਣਾ ਨਵਾਂ ਘਰ ਬਣਾਉਣ ਲੱਗੇ ਹੋ ਜਾਂ ਇਨ ਫਿਊਚਰ ਕਦੇ ਵੀ ਬਣਾਓਗੇ, ਮੈਂ ਤਾਂ ਕਹਿੰਦਾ ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਤੁਸੀਂ ਆਪੋ ਆਪਣੇ ਵੱਡੇ ਵੱਡੇ ਨਵੇਂ ਨਵੇਂ ਘਰ ਬਣਾਓ। ਫਿਰ ਵੀ ਬੰਦਾ ਚਾਹੇ ਜਿੰਨਾ ਮਰਜ਼ੀ ਅਮੀਰ ਹੋ ਜਾਵੇ, ਜਿੱਥੇ ਪੈਸੇ ਬਚ ਸਕਦੇ ਆ ਉੱਥੇ ਤਾਂ ਬਚਾਈ ਲੈਣੇ ਚਾਹੀਦੇ ਆ। ਅਤੇ ਅੱਜ ਮੈਂ ਤੁਹਾਨੂੰ ਜਿਹੜੀ ਸਕੀਮ ਦੱਸਣੀ ਆ, ਜੇ ਤੁਸੀਂ ਉਹਦੇ ਹਿਸਾਬ ਨਾਲ ਘਰ ਬਣਾਓਗੇ ਤਾਂ ਤੁਹਾਡਾ 4-5 ਲੱਖ ਰੁਪਈਆ ਬਚ ਜਾਣਾ। ਦੇਖੋ ਯਾਰ, ਆਪਣੇ 'ਚੋਂ ਬਹੁਤ ਸਾਰੇ ਜਾਣਿਆਂ ਦਾ ਇਹ ਸੁਪਨਾ ਹੁੰਦਾ ਵੀ ਉਹ ਆਪਦਾ ਵਧੀਆ ਜਿਹਾ ਘੈਂਟ ਜਿਹਾ ਨਾ ਘਰ ਬਣਾਉਣ, ਅਤੇ ਮਿਡਲ ਕਲਾਸ ਬੰਦੇ ਹੁੰਦੇ ਆ ਜਿਹੜੇ, ਉਹਨਾਂ ਦਾ ਜ਼ਿਆਦਾਤਰ ਪੈਸਾ ਵੀ ਘਰ ਬਣਾਉਣ ਜਾਂ ਵਿਆਹ ਕਰਨ 'ਚ ਹੀ ਲੱਗਦਾ ਵਾ। ਤਾਂ ਫਿਰ ਇਹ ਦੋਨੋਂ ਕੰਮ ਕਾਫੀ ਸੋਚ ਸਮਝ ਕੇ ਕਰਨੇ ਚਾਹੀਦੇ ਆ। ਇਹਨਾਂ ਦੋਨਾਂ ਕੰਮਾਂ 'ਚੋਂ ਜਿਹੜੇ ਵੀ ਕੰਮ 'ਚ ਜਿੰਨਾ ਵੀ ਪੈਸਾ ਬਚ ਜਾਵੇ ਉਨਾ ਵਧੀਆ ਹੀ ਵਧੀਆ। ਅਤੇ ਘਰ ਬਣਾਉਣ ਦੇ ਚੱਕਰ 'ਚ ਐਵੇਂ ਵੀ ਨਾ ਹੋਵੇ ਕਿ ਤੁਸੀਂ ਇਹਦੀ ਮਜ਼ਬੂਤੀ, ਡਿਜ਼ਾਇਨ ਜਾਂ ਹੋਰ ਜ਼ਰੂਰੀ ਚੀਜ਼ਾਂ ਨਾਲ ਕੰਪਰੋਮਾਈਜ਼ ਕਰੋ, ਤਾਂ ਫਿਰ ਜਿਹਦੇ ਕਰਕੇ ਤੁਹਾਨੂੰ ਬਾਅਦ 'ਚੋਂ ਪਛਤਾਉਣਾ ਪੈ ਜਾਵੇ। ਤਾਂ ਆਜੋ ਫਿਰ ਜਾਣਦੇ ਹਾਂ ਤੁਸੀਂ ਕਿਵੇਂ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੀ ਆਪਦੇ ਪੈਸੇ ਬਚਾ ਸਕਦੇ ਹੋ। ਜਿਹੜੀ ਸਭ ਤੋਂ ਪਹਿਲੀ ਚੀਜ਼ ਤੁਸੀਂ ਧਿਆਨ 'ਚ ਰੱਖਣੀ ਆ, ਜਿਹੜੇ ਕਾਫੀ ਲੋਕ ਰੱਖਦੇ ਨਹੀਂ, ਇਹਦੇ 'ਚ ਹੀ ਗਲਤੀ ਕਰ ਜਾਂਦੇ ਆ। ਉਹ ਕੀ ਕਰਦੇ ਆ ਵੀ ਕਾਗਜ਼ 'ਤੇ ਮਾੜਾ ਜਿਹਾ ਨਕਸ਼ਾ ਜਿਹਾ ਬਣਾ ਕੇ ਘਰ ਬਣਾਉਣਾ ਸ਼ੁਰੂ ਕਰ ਦਿੰਦੇ ਆ। ਇਹ ਗਲਤੀ ਬਿਲਕੁਲ ਨਹੀਂ ਕਰਨੀ ਚਾਹੀਦੀ। ਤੁਹਾਨੂੰ ਪ੍ਰੋਪਰ ਆਰਕੀਟੈਕਟ ਨਾਲ ਘਰ ਦੀ ਪਲੈਨਿੰਗ ਕਰਨੀ ਚਾਹੀਦੀ ਆ। ਤੁਹਾਡੇ ਘਰ ਬਣਾਉਣ ਵਾਲੀ ਜਗ੍ਹਾ ਨੂੰ ਆਪਾਂ ਕਿਵੇਂ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ, ਇਹਦੀ ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਵਧੀਆ ਤਰੀਕੇ ਨਾਲ ਪਲੈਨਿੰਗ ਕਰਨੀ ਪਊਗੀ। ਤੁਹਾਡੇ ਇਹ 'ਚ ਪੈਸੇ ਤਾਂ ਚਲੋ ਖਰਚ ਹੋਣਗੇ, ਮੈਂ ਮੰਨਦਾ 10-20 ਹਜ਼ਾਰ, ਅਤੇ ਪਰ ਇਹੀ ਪੈਸੇ ਬਚਾਉਣ ਦੇ ਕਰਕੇ ਲੋਕ ਆਪ ਹੀ ਆਰਕੀਟੈਕਟ ਬਣ ਜਾਂਦੇ ਆ ਅਤੇ ਬਾਅਦ 'ਚੋਂ ਫਿਰ ਪਛਤਾਉਂਦੇ ਰਹਿੰਦੇ ਆ, ਕਿਉਂਕਿ ਫਿਰ ਲੌਂਗ ਟਰਮ 'ਚ ਇਹਦਾ ਬਹੁਤ ਨੁਕਸਾਨ ਹੁੰਦਾ। ਆਮ ਬੰਦੇ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ ਜਗ੍ਹਾ ਨੂੰ ਕਿਵੇਂ ਯੂਜ਼ ਕਰਨਾ, ਕਿੱਥੇ ਕਿਚਨ ਬਣਾਉਣਾ, ਕਿਹੜੀ ਸਾਈਡ ਕਨਵੀਨੀਅੰਟ ਰਹੂਗਾ, ਬਾਥਰੂਮ, ਬੈੱਡਰੂਮ, ਇਹਨਾਂ ਦਾ ਸਾਈਜ਼, ਇਹ ਸਾਰੇ ਕਾਸੇ 'ਚ ਗਲਤੀਆਂ ਹੋ ਜਾਂਦੀਆਂ, ਕਿਉਂਕਿ ਆਮ ਬੰਦੇ ਨੇ ਕਿਹੜਾ ਲੋਕਾਂ ਦੇ ਘਰ ਬਣਵਾਏ ਹੁੰਦੇ ਆ, ਤਾਂ ਫਿਰ ਉਹਨੂੰ ਐਕਸਪੀਰੀਅੰਸ ਨਹੀਂ ਹੁੰਦਾ। ਤਾਂ ਕਰਕੇ ਮੈਂ ਕਹਿੰਦਾ ਘਰ ਬਣਾਉਣ ਤੋਂ ਪਹਿਲਾਂ ਇਹਦੀ ਪਲੈਨਿੰਗ ਜ਼ਰੂਰ ਕਰਾਓ, ਇਹਦੇ ਨਾਲ ਤੁਹਾਡੇ ਕਾਫੀ ਪੈਸੇ ਬਚ ਜਾਣਗੇ। ਜਦੋਂ ਤੁਹਾਡਾ ਪੂਰਾ ਘਰ ਬਣ ਕੇ ਤਿਆਰ ਹੋ ਗਿਆ, ਉਦੋਂ ਬਾਅਦ ਦੇਖਿਓ ਵੀ ਜਿਹੜੀ ਤੁਹਾਡੀ ਪਲੈਨਿੰਗ ਕੀਤੀ ਹੋਊ ਉਹਦਾ ਤੁਹਾਨੂੰ ਕਿੰਨਾ ਬੈਨੀਫਿਟ ਮਿਲਿਆ। ਜੇ ਕੋਈ ਬੰਦਾ ਕਹਿੰਦਾ ਵੀ ਮੇਰੇ ਕੋਲ ਤਾਂ ਆਰਕੀਟੈਕਟ ਹੈ ਨਹੀਂ, ਤਾਂ ਗੂਗਲ 'ਤੇ ਸਰਚ ਮਾਰੋ ਹਾਊਸ ਮੈਪ ਫੋਰ, ਅੱਗੇ ਤੁਸੀਂ ਘਰ ਕਿੰਨੇ ਸਾਈਜ਼ 'ਚ ਪਾਉਣਾ ਚਾਹੁੰਦੇ ਹੋ ਉਹਦਾ ਸਾਈਜ਼ ਲਿਖੋ, ਅਤੇ ਉੱਥੇ ਫਿਰ ਤੁਹਾਨੂੰ ਵਾਧੂ ਨਕਸ਼ੇ ਮਿਲ ਜਾਣੇ ਆ, ਕਿਸੇ ਦਾ ਵੀ ਕਾਪੀ ਕਰ ਲਓ। ਜੇ ਤੁਸੀਂ ਆਰਕੀਟੈਕਟ ਨਹੀਂ ਅਫੋਰਡ ਕਰ ਸਕਦੇ ਜਾਂ ਕਰਨਾ ਨਹੀਂ ਚਾਹੁੰਦੇ, ਤਾਂ ਫਿਰ ਜੇ ਕੋਈ ਇੰਜੀਨੀਅਰ ਹੋਵੇ ਉਹਦੀ ਸਲਾਹ ਲੈ ਸਕਦੇ ਹੋ ਥੋੜ੍ਹੇ ਬਹੁਤੇ ਪੈਸੇ ਦੇ ਕੇ। ਜੇ ਇਹ ਵੀ ਨਹੀਂ ਕਰਨਾ ਤਾਂ ਥੱਲੇ ਕਮੈਂਟ ਛੱਡ ਦਿਓ, ਫਿਰ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਅਤੇ ਤੁਹਾਨੂੰ ਫ੍ਰੀ 'ਚ ਇੱਕ ਘਰ ਦਾ ਨਕਸ਼ਾ ਬਣਾ ਕੇ ਦੇ ਦੂੰਗਾ। ਦੂਜੀ ਚੀਜ਼ ਜਿਹੜੀ ਤੁਸੀਂ ਧਿਆਨ 'ਚ ਰੱਖਣੀ ਆ, ਜਿਹੜੀਆਂ ਆਪਣੇ ਘਰ ਦੇ ਅੰਦਰਲੀਆਂ ਕੰਧਾਂ ਦੀਆਂ ਨੀਹਾਂ 'ਚ ਬੀਮ ਪਾਏ ਜਾਂਦੇ ਆ, ਉਹਨਾਂ ਬੀਮਾਂ ਦੇ ਥੱਲੇ ਤੁਹਾਨੂੰ ਕੋਈ ਵੀ ਇੱਟਾਂ ਦਾ ਕੰਮ ਕਰਾਉਣ ਦੀ ਲੋੜ ਨਹੀਂ ਹੈਗੀ। ਪਰ ਕਾਫੀ ਲੋਕ ਕਹਿੰਦੇ ਆ ਵੀ ਇੱਦਾਂ ਤਾਂ ਫਿਰ ਕੰਧਾਂ ਜ਼ਿਆਦਾ ਲੋਡ ਨਹੀਂ ਝੱਲ ਪਾਉਣਗੀਆਂ, ਟੁੱਟ ਜਾਣਗੀਆਂ, ਦਬ ਜਾਣਗੀਆਂ। ਬਾਈ ਦੇਖੋ, ਜੇ ਤੁਹਾਡੇ ਬੀਮ ਦਾ ਸਾਈਜ਼ 15 ਇੰਚੀ ਦਾ ਹੈਗਾ, 9 ਬਾਈ 15 ਇੰਚੀ ਦਾ, ਤਾਂ ਤੁਹਾਡਾ ਬੀਮ ਆਲਰੇਡੀ ਇੰਨਾ ਮਜ਼ਬੂਤ ਹੈਗਾ ਕਿ ਤੁਸੀਂ ਉਹਦੇ 'ਤੇ ਜਿੰਨਾ ਮਰਜ਼ੀ ਬ੍ਰਿਕ ਵਰਕ ਕਰ ਲਓ, ਉਹ ਸਾਰਾ ਲੋਡ ਆਰਾਮ ਨਾਲ ਝੱਲ ਸਕਦਾ। ਅਤੇ ਉਹਦੇ ਥੱਲੇ ਬ੍ਰਿਕ ਵਰਕ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੁਸੀਂ ਐਵੇਂ ਜੇ ਵਾਧੂ ਉਹਦੇ 'ਚ ਇੱਟਾਂ ਭਰੀ ਜਾਓਗੇ, 10-20 ਹਜ਼ਾਰ ਇੱਟਾਂ ਭਰੋਗੇ ਸਿਰਫ ਨੀਹਾਂ ਨੀਹਾਂ 'ਚ, ਤਾਂ ਉਹਦਾ ਕੋਈ ਵੀ ਬੈਨੀਫਿਟ ਨਹੀਂ ਹੁੰਦਾ, ਕਿਉਂਕਿ ਉਹਨਾਂ ਤੱਕ ਤਾਂ ਭਾਰ ਜਾਂਦਾ ਹੀ ਨਹੀਂ। ਹਾਂ, ਤੁਹਾਡੇ ਘਰ ਦੀਆਂ ਜਿਹੜੀਆਂ ਆਊਟਰ ਕੰਧਾਂ ਨੇ, ਉੱਥੇ ਤੁਸੀਂ ਜ਼ਰੂਰ 9 ਇੰਚੀ ਦੀਆਂ ਕੰਧਾਂ ਬਣਵਾਓ ਬੀਮ ਦੇ ਥੱਲੇ, ਪਰ ਅੰਦਰਲੀਆਂ ਕੰਧਾਂ ਥੱਲੇ ਕੋਈ ਲੋੜ ਨਹੀਂ ਕੰਧ ਕੁੰਧ ਬਣਾਉਣ ਦੀ। ਉੱਥੇ ਤੁਸੀਂ ਸਿੰਪਲੀ ਬੀਮ ਪਾਓ ਅਤੇ ਉੱਤੇ ਆਪਣੀਆਂ ਕੰਧਾਂ ਦਾ ਕੰਮ ਸਟਾਰਟ ਕਰ ਦਿਓ ਬਿਨਾਂ ਕਿਸੇ ਟੈਨਸ਼ਨ ਦੇ। ਇੱਦਾਂ ਕਰਨ ਨਾਲ ਇੱਕ ਤਾਂ ਤੁਹਾਡੀ ਲੇਬਰ ਬਚੂਗੀ, ਰੇਤਾ ਸੀਮੈਂਟ ਬਚੂਗਾ, ਇੱਟਾਂ ਬਚਣਗੀਆਂ ਅਤੇ ਟਾਈਮ ਵੀ ਬਚੂਗਾ, ਅਤੇ ਇਹਨਾਂ ਸਾਰਿਆਂ ਦੇ ਬਚਣ ਨਾਲ ਫਿਰ ਤੁਹਾਡਾ ਪੈਸਾ ਵੀ ਬਚੂਗਾ ਹੀ। ਹੁਣ ਕਈ ਕਹਿਣਗੇ ਵੀ ਇੱਦਾਂ ਦਾ ਜ਼ਮੀਨ ਬੈਠਣ ਦਾ ਡਰ ਰਹੂਗਾ, ਪਰ ਕੋਈ ਜ਼ਮੀਨ ਜਮੂਨ ਨਹੀਂ ਬਹਿੰਦੀ। ਜਿਹੜੀ ਤੁਸੀਂ ਮਿੱਟੀ ਸਟਾਉਂਦੇ ਹੋ, ਉਹ ਇੱਕ ਵਾਰ 'ਚ ਇਕੱਠੀ ਨਾ ਸਟਾਓ। ਪਹਿਲਾਂ ਇੱਕ ਵਾਰ ਮਿੱਟੀ ਸਟਾਓ, ਫਿਰ ਚੰਗੀ ਤਰ੍ਹਾਂ ਉੱਥੇ ਦੁਰਮਟ ਫੇਰੋ, ਫਿਰ ਦੂਜੀ ਵਾਰੀ ਸਟਾਓ, ਫਿਰ ਫੇਰ ਦੁਰਮਟ ਫੇਰੋ, ਆਈਂ 3-4 ਵਾਰੀ 'ਚ ਪੂਰੀ ਮਿੱਟੀ ਸਟਾਓ, ਫਿਰ ਕਿਵੇਂ ਜ਼ਮੀਨ ਬਹਿ ਜੂਗੀ? ਅੱਛਾ ਚੱਲ ਜੇ ਬੈਠੂਗੀ ਵੀ ਤਾਂ ਜਦੋਂ ਆਪਾਂ ਫਰਸ਼ ਲਾਉਂਦੇ ਹਾਂ, ਉੱਥੇ ਵੀ ਤਾਂ ਆਪਾਂ 4 ਇੰਚੀ ਜਾਂ 6 ਇੰਚੀ ਦਾ ਕੰਕਰੀਟਿੰਗ ਦਾ ਕੰਮ ਕਰਦੇ ਹੀ ਹਾਂ। ਉਹ ਵਾਲੀ ਕੰਕਰੀਟਿੰਗ ਉਹਨੂੰ ਥੱਲੇ ਨਹੀਂ ਜਾਣ ਦਊਗੀ, ਅਤੇ ਉੱਤੇ ਜਿਹੜੀ ਟਾਈਲ ਲੱਗੀ ਹੁੰਦੀ ਆ ਉਹਦੀ ਵੀ ਆਪਦੀ ਸਟਰੈਂਥ ਹੁੰਦੀ ਆ, ਉਹ ਵੀ ਫਰਸ਼ ਨੂੰ ਕਦੇ ਥੱਲੇ ਨਹੀਂ ਜਾਣ ਦਿੰਦੀ। ਫਲੋਰ ਉਦੋਂ ਹੀ ਥੱਲੇ ਬਹਿੰਦਾ ਵਾ ਜਦੋਂ ਤੁਸੀਂ ਇੱਕ ਵਾਰ 'ਚ ਹੀ ਸਾਰੀ ਮਿੱਟੀ ਸਟਾ ਲਈ ਅਤੇ ਫਰਸ਼ ਲਵਾ ਲਿਆ। ਇੱਦਾਂ ਦਾ ਕੰਮ ਕਦੇ ਨਹੀਂ ਕਰਨਾ। ਤੀਜੀ ਜਿਹੜੀ ਇੰਪੋਰਟੈਂਟ ਚੀਜ਼ ਆ, ਉਹ ਆ 4 ਇੰਚੀ ਦੀਆਂ ਕੰਧਾਂ। ਦੇਖੋ ਯਾਰ, ਘਰ 'ਚ ਜਦੋਂ ਤੁਸੀਂ ਕੰਧਾਂ ਬਣਵਾਉਂਦੇ ਹੋ ਤਾਂ ਤੁਹਾਡੇ ਦਿਮਾਗ 'ਚ ਇਹ ਗੱਲ ਆਉਂਦੀ ਹੋਣੀ ਆ ਵੀ ਮੈਂ ਸਾਰੀਆਂ 9 ਇੰਚੀ ਦੀਆਂ ਕੰਧਾਂ ਬਣਵਾਉਂਦਾ, ਜੇ 4 ਇੰਚੀ ਦੀਆਂ ਬਣਵਾਊਂਗਾ ਉਹ ਤਾਂ ਕਮਜ਼ੋਰ ਰਹਿ ਜਾਣਗੀਆਂ। ਪਰ ਇੱਦਾਂ ਨਹੀਂ ਹੁੰਦਾ। ਜੇ ਤੁਹਾਡਾ ਘਰ RCC structure ਆ ਤਾਂ ਉਹਦਾ ਜਿਹੜਾ ਸਾਰਾ ਲੋਡ ਆ ਉਹ ਕਾਲਮਾਂ, ਬੀਮਾਂ ਅਤੇ ਸਲੈਬਾਂ 'ਤੇ ਰਹੂਗਾ, ਕੰਧਾਂ 'ਤੇ ਕੋਈ ਵੀ ਲੋਡ ਨਹੀਂ ਆਉਂਦਾ, ਉਹ ਤਾਂ ਸਿਰਫ ਪਰਦੇ ਵਾਂਗੂ ਹੁੰਦੀਆਂ। ਇਹਨਾਂ ਨੂੰ ਬਣਾਉਣ ਤੋਂ ਬਾਅਦ 'ਚ ਇਹਨਾਂ ਦਾ ਕੰਮ ਬਸ ਇੰਨਾ ਕੁ ਰਹਿ ਜਾਂਦਾ ਵੀ ਇਹਨਾਂ ਕਰਕੇ ਇੱਕ ਕਮਰੇ 'ਚੋਂ ਦੂਜੇ ਕਮਰੇ 'ਚ ਦੀਂਹਦਾ ਨਹੀਂ। ਤਾਂ ਫਿਰ ਜਿਹੜੀਆਂ ਘਰ ਦੇ ਅੰਦਰਲੀਆਂ ਕੰਧਾਂ ਹੁੰਦੀਆਂ ਉਹ ਸਿਰਫ 4 ਇੰਚੀ ਬਣਵਾਓ, ਉਹੀ ਉਹ 'ਚ ਜਿਹੜਾ ਮਸਾਲਾ ਭਰਦੇ ਆ ਉਹ ਚੰਗੀ ਤਰ੍ਹਾਂ ਵਧੀਆ ਬਣਵਾ ਲਓ। 9 ਇੰਚੀ ਕੰਧਾਂ ਬਣਾਉਣ ਨਾਲ ਇੱਕ ਤਾਂ ਤੁਹਾਡੀ ਲੇਬਰ ਡਬਲ ਲੱਗੂਗੀ, ਇੱਟਾਂ ਡਬਲ ਲੱਗਣਗੀਆਂ ਅਤੇ ਟਾਈਮ ਵੀ ਡਬਲ ਲੱਗੂਗਾ। ਇਹ ਸਿਰਫ ਵੇਸਟੇਜ ਆਫ ਮਨੀ ਆ। ਜੇ ਇੱਕ ਘਰ ਬਣਾਉਣ 'ਚ 80,000, 70,000 ਚੱਲ, ਜਾਂ ਜੇ ਮੰਨ ਲਓ ਛੋਟਾ ਘਰ ਆ ਤਾਂ 50,000 ਇੱਟ ਲੱਗਦੀ ਆ, 8 ਰੁਪਏ ਦੀ ਇੱਟ ਪੈਂਦੀ ਆ। ਜੇ ਤੁਸੀਂ ਇੱਟ ਨੂੰ ਥੱਲਿਓਂ ਉੱਪਰ ਤੱਕ ਪਹੁੰਚਾਉਂਦੇ ਹੋ, ਉਹਦੇ ਉੱਥੇ ਪਹੁੰਚਾਉਣ ਤੱਕ 8 ਰੁਪਏ ਦੀ ਇੱਟ ਪੈਂਦੀ ਆ, ਤਾਂ ਫਿਰ ਤੁਹਾਡੀ 4 ਲੱਖ ਦੀ ਇੱਟ ਲੱਗੂਗੀ। ਅਤੇ ਉਹੀ ਜੇ ਆਪਾਂ 4 ਇੰਚੀ ਕੰਧਾਂ ਬਣਾਉਂਦੇ ਹਾਂ ਤਾਂ ਸਿਰਫ 2 ਲੱਖ ਦੀ, ਸਿੱਧਾ ਹੀ ਸਿੱਧਾ ਹੀ 2 ਲੱਖ ਬਚ ਗਏ ਇੱਥੇ। ਟੈਨਸ਼ਨ ਨਾ ਲਓ, 4 ਇੰਚੀ ਕੰਧ ਵੀ ਕਿਤੇ ਨਹੀਂ ਜਾਂਦੀ ਜੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਵਧੀਆ ਮਿਸਤਰੀ ਤੋਂ ਬਣਵਾ ਰਹੇ ਹੋ, ਉਹਦੇ ਹਰੇਕ 4 ਫੁੱਟ 'ਤੇ PCC ਕਰਦੇ ਹੋ, ਕਦੇ ਕੋਈ ਚੱਕਰ ਨਹੀਂ ਪਊਗਾ। ਬਸ ਬੀਮ ਮਜ਼ਬੂਤ ਹੋਣੇ ਚਾਹੀਦੇ ਆ ਬਾਈ, ਕੰਧਾਂ ਦਾ ਕੋਈ ਇੰਨਾ ਵੱਡਾ ਰੋਲ ਨਹੀਂ ਹੁੰਦਾ। ਅਗਲਾ ਜਿਹੜਾ ਇੰਪੋਰਟੈਂਟ ਪੁਆਇੰਟ ਆ ਉਹ ਆ ਜੀ ਸੀਮੈਂਟ ਸਿਲੈਕਸ਼ਨ। ਕਈ ਲੋਕਾਂ ਦਾ ਕਹਿਣਾ ਹੁੰਦਾ ਵੀ ਜੀ ਅਸੀਂ ਤਾਂ ਅਲਟਰਾਟੈਕ ਸੀਮੈਂਟ ਹੀ ਵਰਤਣਾ ਜਾਂ ਅੰਬੂਜਾ ਸੀਮੈਂਟ ਹੀ ਵਰਤਣਾ, ਅਸੀਂ ਹੋਰ ਕੋਈ ਵੀ ਯੂਜ਼ ਹੀ ਨਹੀਂ ਕਰਨਾ। ਇਹਦੇ ਕਰਕੇ ਫਿਰ ਤੁਸੀਂ ਉਹਦੇ 'ਤੇ 350, 400 ਜਿੰਨੇ ਲੱਗਦੇ ਆ ਲਾ ਦਿੰਦੇ ਹੋ ਪੈਸੇ। ਪਰ ਤੁਸੀਂ ਕਦੇ ਨੋਟਿਸ ਕੀਤਾ ਜਿਹੜੇ ਵੱਡੇ ਵੱਡੇ ਬਿਲਡਰ ਹੁੰਦੇ ਆ, ਉਹ ਵੱਡੀਆਂ ਸਾਰੀਆਂ ਬਿਲਡਿੰਗਾਂ ਬਣਾਉਂਦੇ ਆ, ਉੱਥੇ ਕਦੇ ਵੀ ਬ੍ਰੈਂਡਡ ਸੀਮੈਂਟ ਦਾ ਯੂਜ਼ ਨਹੀਂ ਹੁੰਦਾ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਨਾਂ ਨੂੰ ਅਕਲ ਨਹੀਂ ਹੈਗੀ, ਉਹ ਆਪਣੇ ਨਾਲੋਂ ਜ਼ਿਆਦਾ ਅਕਲਮੰਦ ਨੇ, ਉਹਨਾਂ ਦੇ ਇੰਜੀਨੀਅਰ ਵੀ ਆਪਣੇ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ। ਇੰਪੋਰਟੈਂਟ ਇਹ ਨਹੀਂ ਹੈਗਾ ਵੀ ਤੁਸੀਂ ਕਿੰਨਾ ਮਹਿੰਗਾ ਸੀਮੈਂਟ ਯੂਜ਼ ਕਰ ਰਹੇ ਹੋ, ਇੰਪੋਰਟੈਂਟ ਇਹ ਆ ਵੀ ਤੁਸੀਂ ਜਿਹੜਾ ਸੀਮੈਂਟ ਯੂਜ਼ ਕਰ ਰਹੇ ਹੋ ਉਹਦੀ ਕੁਆਲਿਟੀ ਕਿਹੋ ਜਿਹੀ ਆ।
ਹੁਣ ਤੁਸੀਂ ਪੁੱਛੋਗੇ ਸੀਮੈਂਟ ਦੀ ਕੁਆਲਿਟੀ ਦਾ ਕਿਵੇਂ ਪਤਾ ਲੱਗੂ ਵੀ ਇਹ ਵਧੀਆ ਵਾ ਜਾਂ ਨਹੀਂ? ਬਾਈ ਦੇਖੋ, ਮੇਨ ਦੋ ਚੀਜ਼ਾਂ ਨੇ। ਇੱਕ ਤਾਂ ਸੀਮੈਂਟ 'ਚ ਡਲੇ ਜਿਹੇ ਨਹੀਂ ਬਣੇ ਹੋਣੇ ਚਾਹੀਦੇ ਉਹ ਪੱਥਰ ਵਾਂਗੂ, ਸਾਰਾ ਸੀਮੈਂਟ ਪਾਊਡਰ ਵਰਗਾ ਹੋਣਾ ਚਾਹੀਦਾ। ਅਤੇ ਦੂਜਾ ਕੋਸ਼ਿਸ਼ ਕਰੋ ਵੀ ਉਹਦੀ ਮੈਨੂਫੈਕਚਰਿੰਗ ਡੇਟ ਜਿੰਨੀ ਨਵੀਂ ਹੋਵੇ ਉਨਾ ਹੀ ਵਧੀਆ। ਤੁਸੀਂ ਜੇ 50 ਰੁਪਏ ਸਸਤਾ ਸੀਮੈਂਟ ਵੀ ਲੈਂਦੇ ਹੋ, ਉਹ ਵੀ ਸਸਤਾ ਤਾਂ ਮਿਲਦਾ ਹੁੰਦਾ ਕਿਉਂਕਿ ਉਹਦੀ ਮਾਰਕੀਟ ਇੰਨੀ ਜ਼ਿਆਦਾ ਨਹੀਂ ਹੋਈ ਹੁੰਦੀ। ਬਾਕੀ ਸਾਰੇ ਸੀਮੈਂਟ ਬਣਦੇ ਸੇਮ ਫਾਰਮੂਲੇ ਨਾਲ ਹੀ ਆ, ਬਸ ਫਰਕ ਇੰਨਾ ਹੁੰਦਾ ਵੀ ਜਿਨ੍ਹਾਂ ਨੇ ਮਾਰਕੀਟਿੰਗ ਕੀਤੀ ਹੁੰਦੀ ਆ ਉਹਨਾਂ ਦਾ ਮਾਰਕੀਟਿੰਗ 'ਤੇ ਪੈਸਾ ਲੱਗਿਆ ਹੁੰਦਾ, ਤਾਂ ਕਰਕੇ ਫਿਰ ਉਹ ਆਪਾਂ ਨੂੰ ਜ਼ਿਆਦਾ ਮਹਿੰਗਾ ਮਿਲਦਾ। ਜਿਨ੍ਹਾਂ ਨੇ ਮਾਰਕੀਟਿੰਗ ਨਹੀਂ ਕੀਤੀ ਹੁੰਦੀ ਉਹ ਸਸਤੇ ਮਿਲ ਜਾਂਦੇ ਆ। ਪਰ ਇੱਦਾਂ ਦਾ ਕੋਈ ਚੱਕਰ ਨਹੀਂ ਹੁੰਦਾ ਵੀ ਮਹਿੰਗੇ ਵਾਲਾ ਜ਼ਿਆਦਾ ਵਧੀਆ ਹੁੰਦਾ, ਸਸਤੇ ਵਾਲਾ ਘਟੀਆ ਹੁੰਦਾ। ਤਾਂ ਫਿਰ ਜੇ ਤੁਸੀਂ 50 ਰੁਪਏ ਸਸਤਾ ਸੀਮੈਂਟ ਲੈਂਦੇ ਹੋ, ਉਹ ਦੋ ਪੁਆਇੰਟ ਦੇਖਦੇ ਹੋਏ ਜਿਹੜੇ ਮੈਂ ਹੁਣੀ ਹਜੇ ਦੱਸੇ ਆ, ਅਤੇ ਘਰ ਬਣਾਉਣ 'ਚ ਜੇ ਤੁਹਾਡੀਆਂ 500 ਬੋਰੀਆਂ ਵੀ ਲੱਗਦੀਆਂ ਤਾਂ ਸਿੱਧਾ ਹੀ ਤੁਹਾਡਾ 25,000 ਐਵੇਂ ਬਚ ਜਾਣਾ। ਅਗਲਾ ਪੁਆਇੰਟ ਜਿਹੜਾ ਕਾਫੀ ਮਹਿੰਗਾ ਪੈਂਦਾ ਉਹ ਆ ਜੀ ਐਲੀਵੇਸ਼ਨ। ਘਰ ਦੀ ਜਿਹੜੀ ਫਰੰਟ ਵਾਲੀ ਲੁੱਕ ਹੁੰਦੀ ਆ ਉਹਨੂੰ ਐਲੀਵੇਸ਼ਨ ਕਹਿੰਦੇ ਆ, ਅਤੇ ਕਾਫੀ ਸਾਰੇ ਲੋਕ ਇਹਦੇ 'ਚ ਹੀ ਆਪਦੇ ਖਾਸੇ ਪੈਸੇ ਖਰਾਬ ਕਰ ਦਿੰਦੇ ਆ। HPL ਲਵਾ ਲੈਂਦੇ ਆ, ਜਿਹਦੇ 'ਤੇ 200 ਤੋਂ 250 ਰੁਪਏ ਪਰ ਸਕੁਏਅਰ ਫੁੱਟ ਦਾ ਖਰਚਾ ਆਉਂਦਾ, ਲੱਖਾਂ ਰੁਪਏ ਇਹਦੇ 'ਚ ਬਰਬਾਦ ਹੋ ਜਾਂਦਾ। ਹਾਂ, ਘਰ ਸੋਹਣਾ ਲੱਗਦਾ HPL ਵਗੈਰਾ ਲਵਾਉਣ ਨਾਲ ਮੈਂ ਮੰਨਦਾ, ਜਾਂ ਐਲੂਮੀਨੀਅਮ ਦੀ ਫਰੇਮਿੰਗ ਕਰਾਉਂਦੇ ਆ ਜਦੋਂ, ਪਰ ਇੱਥੇ ਹੁਣ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਇਹ ਨਾ ਕਰਾਓ। ਜੇ ਤਾਂ ਤੁਹਾਡੇ ਕੋਲ ਪੈਸੇ ਹੈਗੇ ਆ ਬਾਈ ਤਾਂ ਤਾਂ ਜ਼ਰੂਰ ਕਰਾਓ, ਪਰ ਜੇ ਤੁਸੀਂ ਪੈਸੇ ਬਚਾਉਣੇ ਚਾਹੁੰਦੇ ਹੋ ਤਾਂ ਇਹਦੇ ਅਲਟਰਨੇਟਿਵਸ ਲੱਭੋ। ਮਤਲਬ ਕੋਈ ਇੱਦਾਂ ਦਾ ਸੋਲੂਸ਼ਨ ਲੱਭੋ ਜਿਹਦੇ ਨਾਲ ਤੁਹਾਡੇ ਘਰ ਦੀ ਫਰੰਟ ਲੁੱਕ ਵੀ ਸੋਹਣੀ ਹੋ ਜਾਵੇ ਅਤੇ ਤੁਹਾਡੇ ਪੈਸੇ ਵੀ ਬਚ ਜਾਣ। ਹੁਣ ਇਹਦਾ ਸੋਲੂਸ਼ਨ ਕੀ ਆ ਕਿ ਤੁਸੀਂ ਇਹੋ ਜਿਹੀ ਇੱਕ ਟਾਈਲ ਲੱਭੋ ਜਿਹੜੀ ਦਿਖਣ 'ਚ ਥੋੜ੍ਹੀ ਥੋੜ੍ਹੀ HPL ਵਰਗੀ ਹੋਵੇ। ਇਹ 100% ਤਾਂ ਚਲੋ ਉਹਦੀ ਜਗ੍ਹਾ ਨਹੀਂ ਲੈ ਸਕਦੀ, ਪਰ ਇਹਨੂੰ ਲਾਉਣ ਨਾਲ ਤੁਹਾਡੇ 2-3 ਬੈਨੀਫਿਟ ਹੋ ਜਾਣੇ ਆ। ਪਹਿਲਾ ਬੈਨੀਫਿਟ ਉਹੀ ਤੁਹਾਡਾ ਖਰਚਾ ਬਚੂਗਾ, ਦੂਜੀ ਤੁਹਾਡੀ ਲੇਬਰ ਬਚੂਗੀ, ਕਿਉਂਕਿ ਜਦੋਂ ਤੁਸੀਂ HPL ਲਵਾਉਂਦੇ ਹੋ ਉਹਦੇ 'ਤੇ ਐਲੂਮੀਨੀਅਮ ਦੀ ਫਰੇਮਿੰਗ ਵਗੈਰਾ ਹੁੰਦੀ ਆ, ਉਹਦੇ 'ਚ ਜ਼ਿਆਦਾ ਲੇਬਰ ਲੱਗਦੀ ਆ ਅਤੇ ਜ਼ਿਆਦਾ ਟਾਈਮ ਵੀ ਲੱਗਦਾ। ਤੀਜਾ ਬੈਨੀਫਿਟ ਇਹ ਹੋਊਗਾ ਵੀ ਤੁਹਾਨੂੰ ਇਹਦੇ 'ਤੇ ਕਦੇ ਵੀ ਪੇਂਟ ਕਰਾਉਣ ਦੀ ਲੋੜ ਨਹੀਂ ਹੈਗੀ, ਬਸ ਸਾਲ 'ਚ ਇੱਕ ਅੱਧੀ ਵਾਰੀ ਸਾਫ਼ ਕਰਾ ਲਓ ਅਤੇ ਇਹ ਪੂਰੀਆਂ ਚਮਕਦੀਆਂ ਨਵੀਆਂ ਨਵੀਆਂ ਫਰੰਟ ਤੋਂ ਤੁਹਾਡਾ ਘਰ ਪੂਰਾ ਘੈਂਟ ਲੱਗੂਗਾ। ਤੁਸੀਂ ਵੀ ਦੇਖੇ ਹੋਣੇ ਆ ਵੀ ਹੈ ਨਾ, ਨਵੇਂ ਨਵੇਂ ਘਰ ਕਈ ਸਾਲ ਕੁ ਬਾਅਦ 'ਚ ਹੀ ਪੁਰਾਣੇ ਲੱਗਣ ਲੱਗ ਜਾਂਦੇ ਆ। ਉਹ ਤਾਂ ਹੀ ਲੱਗਣ ਲੱਗ ਜਾਂਦੇ ਆ ਕਿਉਂਕਿ ਲੋਕ ਉਹਨਾਂ 'ਤੇ ਪੇਂਟ ਕਰਾ ਦਿੰਦੇ ਆ ਅਤੇ ਫਿਰ ਉਹਨੂੰ ਮੇਨਟੇਨ ਕਰਨ ਲਈ ਹਰੇਕ ਸਾਲ ਪੇਂਟ ਕਰਾਉਣਾ ਹੀ ਪੈਂਦਾ, ਉਹ ਵੀ ਇੱਕ ਤਰ੍ਹਾਂ ਦਾ ਖਰਚਾ ਹੀ ਵੱਧਦਾ ਬੰਦੇ ਦਾ। ਤਾਂ ਫਿਰ ਜੇ ਮੇਨਟੇਨੈਂਸ ਦਾ ਖਰਚਾ ਬਚਾਉਣਾ ਤਾਂ ਟਾਈਲ ਲਵਾਓ, ਇਹਨਾਂ ਦੀ ਚਮਕ 10-20 ਸਾਲ ਤੱਕ ਬਣੀ ਰਹਿੰਦੀ ਆ। ਇਹਨਾਂ ਤੋਂ ਇਲਾਵਾ ਫਿਰ ਜਿਹੜਾ ਮੋਸਟ ਇੰਪੋਰਟੈਂਟ ਪੁਆਇੰਟ ਹੁੰਦਾ ਉਹ ਆ ਟਾਈਮ ਫਰੇਮ। ਦੇਖੋ, ਘਰ ਬਣਾਉਣਾ ਇੰਨਾ ਆਸਾਨ ਨਹੀਂ ਹੁੰਦਾ, ਇਹ 'ਚ ਟਾਈਮ ਤਾਂ ਲੱਗਦਾ ਹੀ ਆ ਮੈਂ ਮੰਨਦਾ, ਪਰ ਕਈ ਲੋਕ ਕੀ ਸੋਚਦੇ ਆ ਵੀ ਜਦੋਂ ਸਰੀਆ ਸਸਤਾ ਹੋ ਗਿਆ ਜਾਂ ਜਦੋਂ ਸੀਮੈਂਟ ਸਸਤਾ ਹੋ ਗਿਆ ਆਪਾਂ ਉਦੋਂ ਘਰ ਬਣਾਵਾਂਗੇ, ਪਰ ਇਹ ਹੁੰਦਾ ਹੈ ਨਹੀਂ ਕਦੇ। ਹਮੇਸ਼ਾ ਚੀਜ਼ਾਂ ਮਹਿੰਗੀਆਂ ਹੁੰਦੀਆਂ ਰਹਿੰਦੀਆਂ ਮਹਿੰਗਾਈ ਵਧਣ ਦੇ ਕਾਰਨ, ਲੇਬਰ ਵੀ ਮਹਿੰਗੀ ਹੁੰਦੀ ਰਹਿੰਦੀ ਆ। ਤਾਂ ਫਿਰ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਕੋਸ਼ਿਸ਼ ਕਰੋ ਵੀ ਆਪਦਾ ਘਰ ਛੇਤੀ ਛੇਤੀ ਬਣਾਉਣਾ ਸ਼ੁਰੂ ਕਰ ਦਿਓ ਅਤੇ ਉਹਨੂੰ ਛੇਤੀ ਛੇਤੀ ਹੀ ਕੰਪਲੀਟ ਕਰ ਦਿਓ, ਕਿਉਂਕਿ ਜਿੰਨਾ ਜਲਦੀ ਤੁਸੀਂ ਉਹਨੂੰ ਕੰਪਲੀਟ ਕਰੋਗੇ ਉਨੇ ਹੀ ਤੁਹਾਡੇ ਖਰਚੇ ਬਚਣਗੇ। ਜੇ ਤੁਸੀਂ ਉਹਨੂੰ ਪੋਸਟਪੋਨ ਕਰੀ ਜਾਓਗੇ ਤਾਂ ਉਨੇ ਹੀ ਤੁਹਾਡੇ ਖਰਚੇ ਹੋਰ ਛੋਟੇ ਮੋਟੇ ਵਧੀ ਜਾਣੇ ਆ, ਅਤੇ ਫਿਰ ਇੱਕ ਟਾਈਮ ਇਹੋ ਜਿਹਾ ਆਊਗਾ ਜਦੋਂ ਤੁਹਾਨੂੰ ਅਹਿਸਾਸ ਹੋਊਗਾ ਵੀ ਇਹ ਤਾਂ ਯਾਰ ਕੰਮ ਬਜਟ ਤੋਂ ਬਾਹਰ ਹੀ ਚਲੇ ਗਿਆ। ਤਾਂ ਫਿਰ ਘਰ ਨੂੰ ਜਲਦੀ ਬਣਵਾਉਣ ਦੀ ਕੋਸ਼ਿਸ਼ ਕਰੋ ਅਤੇ ਠੇਕੇਦਾਰ ਨੂੰ ਪਹਿਲਾਂ ਹੀ ਸਮਝਾ ਦਿਓ ਵੀ ਮੈਨੂੰ ਇੰਨੇ ਦਿਨਾਂ 'ਚ ਬਾਈ ਘਰ ਕੰਪਲੀਟ ਚਾਹੀਦਾ, ਅਤੇ ਉਹਨੂੰ ਫਿਰ ਮੋਨੀਟਰ ਵੀ ਕਰਦੇ ਰਹੋ। ਫਿਰ ਇੱਕ ਹੋਰ ਪੁਆਇੰਟ ਆ ਜਿਹਦੇ ਨਾਲ ਤੁਸੀਂ ਪੈਸੇ ਬਚਾ ਸਕਦੇ ਹੋ। ਕਿਸੇ ਵੀ ਠੇਕੇਦਾਰ ਨੂੰ ਬੁੱਕ ਕਰਨ ਤੋਂ ਪਹਿਲਾਂ ਮਾਰਕੀਟ 'ਚ ਜਾ ਕੇ ਵੀ ਰੇਟ ਅੱਜ ਕੱਲ੍ਹ ਕੀ ਚੱਲਦਾ ਉਹਦਾ ਪਤਾ ਕਰ ਲਓ। ਐਂ ਨਹੀਂ ਵੀ ਕਿਸੇ ਨੇ ਤੁਹਾਨੂੰ ਕਹਿ ਤਾ ਵੀ ਮੈਂ 200 ਰੁਪਏ ਪਰ ਸਕੁਏਅਰ ਫੁੱਟ ਲਊਂਗਾ ਅਤੇ ਬੰਦਾ ਤੁਹਾਨੂੰ ਵਧੀਆ ਲੱਗਿਆ, ਤੁਸੀਂ ਉਹਦੀਆਂ ਗੱਲਾਂ 'ਚ ਆ ਗਏ ਅਤੇ ਉਹਨੂੰ ਚੁੱਪ ਕਰਕੇ ਫਾਈਨਲ ਕਰਤਾ। ਕੀ ਪਤਾ ਤੁਹਾਨੂੰ ਹੋਰ ਕੋਈ ਠੇਕੇਦਾਰ 150, 160 'ਚ ਮਿਲਦਾ ਹੋਵੇ, ਕਿਉਂਕਿ ਦੇਖੋ ਯਾਰ ਕੰਮ ਦਾ ਧਿਆਨ ਤਾਂ ਤੁਹਾਨੂੰ ਹੀ ਰੱਖਣਾ ਪੈਣਾ। ਐਂ ਨਹੀਂ ਵੀ ਵਧੀਆ ਠੇਕੇਦਾਰ ਨੂੰ ਕੰਮ ਫੜਾਤਾ ਅਤੇ ਉਹ ਪੂਰਾ ਸਾਰਾ ਹਰੇਕ ਕੰਮ ਪਰਫੈਕਟ ਕਰੂਗਾ। ਜੇ ਤੁਸੀਂ ਵਧੀਆ ਚੰਗੀ ਤਰ੍ਹਾਂ ਸਾਰੇ ਕੰਮ ਦਾ ਧਿਆਨ ਰੱਖੋਗੇ ਤਾਂ ਤੁਸੀਂ ਮਾੜੇ ਠੇਕੇਦਾਰ ਤੋਂ ਵੀ ਵਧੀਆ ਕੰਮ ਕਰਾ ਸਕਦੇ ਹੋ ਅਤੇ ਆਪਦੇ ਕਾਫੀ ਸਾਰੇ ਪੈਸੇ ਬਚਾ ਸਕਦੇ ਹੋ। ਬਸ ਇੰਨੀ ਕੁ ਜਾਂਚ ਕਰ ਲਿਓ ਉਹਦੇ ਬਾਰੇ ਵੀ ਉਹਨੇ ਹੋਰ ਸਾਰੇ ਜਿੰਨੇ ਵੀ ਕੰਮ ਕੀਤੇ ਆ ਉਹ ਵਧੀਆ ਕੀਤੇ ਆ, ਕੋਈ ਕੰਮ ਵਿੱਚ ਵਿਚਾਲੇ ਤਾਂ ਨਹੀਂ ਛੱਡਿਆ। ਇੱਦਾਂ ਦਾ ਠੇਕੇਦਾਰ ਚੂਜ਼ ਕਰਿਓ, ਜ਼ਿਆਦਾ ਹਾਈ ਫਾਈ ਠੇਕੇਦਾਰ ਚੂਜ਼ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇੱਦੋਂ ਇਲਾਵਾ ਤੁਸੀਂ ਜਿੱਥੇ ਪੈਸੇ ਬਚਾ ਸਕਦੇ ਹੋ ਉਹ ਆ ਫਾਲ ਸੀਲਿੰਗ। ਦੋ ਤਰ੍ਹਾਂ ਦੀ ਫਾਲ ਸੀਲਿੰਗ ਹੁੰਦੀ ਆ, ਇੱਕ ਜਿਹੜੀ ਜਾਲੀ ਜਿਹੀ ਥੱਲੇ ਲਮਕਾ ਕੇ ਬਣਦੀ ਆ, ਇਹਨੂੰ ਫਾਲ ਸੀਲਿੰਗ ਕਹਿੰਦੇ ਆ, ਅਤੇ ਇੱਕ ਹੋਰ ਹੁੰਦੀ ਆ ਜਿਹੜੀ ਛੱਤ ਨਾਲ ਚਿਪਕੀ ਰਹਿੰਦੀ ਆ, ਉਹਨੂੰ ਪਲੱਸ ਮਾਈਨਸ ਕਹਿੰਦੇ ਆ। ਜਿਹੜੇ ਤਾਂ ਤੁਹਾਡੇ ਬੈੱਡਰੂਮ ਨੇ ਉੱਥੇ ਤਾਂ ਤੁਸੀਂ ਕਰਾਓ ਦੂਜੀ ਛੱਤ ਵਾਲੀ ਪਲੱਸ ਮਾਈਨਸ ਵਾਲੀ, ਕਿਉਂਕਿ ਉਹ ਸਸਤੀ ਹੁੰਦੀ ਆ, ਉਹ 30-40 ਰੁਪਏ ਫੁੱਟ ਹੁੰਦੀ ਆ, ਅਤੇ ਦੂਜੀ ਜਿਹੜੀ ਲਮਕਣ ਵਾਲੀ ਆ ਉਹ 110, 120 ਰੁਪਏ ਫੁੱਟ ਹੁੰਦੀ ਆ। ਇਹਨੂੰ ਤੁਸੀਂ ਸਿਰਫ ਡਰਾਇੰਗ ਰੂਮ 'ਚ ਕਰਾਓ ਜਿੱਥੇ ਗੈਸਟ ਵਗੈਰਾ ਨੂੰ ਬਿਠਾਉਣਾ ਹੋਵੇ, ਪੂਰੇ ਘਰ 'ਚ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਕਮਰੇ ਆਪਾਂ ਨੂੰ ਖੁੱਲ੍ਹੇ ਡੁੱਲੇ ਹਵਾਦਾਰ ਚਾਹੀਦੇ ਹੁੰਦੇ ਆ, ਜ਼ਿਆਦਾ ਚਮਕ ਦਮਕ ਸਿਰਫ ਇੱਕ ਅੱਧੀ ਜਗ੍ਹਾ 'ਤੇ ਠੀਕ ਰਹਿੰਦੀ ਆ। ਇੱਦਾਂ ਕਰਕੇ ਵੀ ਤੁਸੀਂ ਕਾਫੀ ਪੈਸੇ ਬਚਾ ਸਕਦੇ ਹੋ। ਤਾਂ ਚਲੋ ਜੀ ਠੀਕ ਆ ਫਿਰ, ਬਸ ਇੰਨੇ ਕੁ ਪੁਆਇੰਟ ਧਿਆਨ 'ਚ ਰੱਖਿਓ ਆਪਦਾ ਨਵਾਂ ਘਰ ਬਣਵਾਉਣ ਤੋਂ ਪਹਿਲਾਂ ਪੈਸੇ ਬਚਾਉਣ ਲਈ, ਅਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹਨਾਂ ਪੁਆਇੰਟਾਂ 'ਚੋਂ ਸਾਰਿਆਂ 'ਚੋਂ ਕਿਹੜਾ ਸਹੀ ਲੱਗਿਆ ਅਤੇ ਕਿਹੜਾ ਗਲਤ ਲੱਗਿਆ। ਚੰਗਾ ਜੀ ਫਿਰ ਬਾਏ ਬਾਏ। ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ।